ਧਰਤੀ ਸਮਝੋ ਹੋਵੰਦੀ ਉਹ ਭਾਗਾਂ ਵਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ।
ਓ ਮੁੱਕਣ ਜੰਮਣ ਮਰਨ ਦੇ ਆ ਜਿੱਥੋਂ ਗੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਧਰਤੀ ਸਮਝੋ ਹੋਵੰਦੀ ਉਹ ਭਾਗਾਂ ਵਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ।
ਓ ਮੁੱਕਣ ਜੰਮਣ ਮਰਨ ਦੇ ਆ ਜਿੱਥੋਂ ਗੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਰਹਿਮਤ ਦੇ ਨਾਲ ਕਰਨ ਜੇ ਇਹ ਨਜ਼ਰ ਸਵਾਈ, ਦੇ ਦਿੰਦੇ ਨੇ ਉਸ ਨੂੰ ਵੱਡੀ ਵਡਿਆਈ।
ਓ ਆਉਣ ਉਦਾਸੇ ਮੁਖ ਤੇ, ਮੁਖ ਤੇ ਜਿਸ ਦਰ ਤੋਂ ਖੇੜੇ। ਆਉਣ ਉਦਾਸੇ ਮੁਖ ਤੇ ਜਿਸ ਦਰ ਤੋਂ ਖੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਚਰਨ ਧੂੜ ਵਿੱਚ ਸਾਧ ਦੀ ਹੀਰੇ ਤੇ ਪੰਨੇ, ਝੁਕ ਕੇ ਸ਼ਰਧਾਵਾਨ ਹੀ ਪੱਲੇ ਵਿੱਚ ਬੰਨ੍ਹੇ।
ਓ ਸੰਤ ਚਰਨ ਆ ਚਮਕਦੇ ਜੋ ਕਰਮ ਕਰੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਫੇਰਨ ਗੇੜ ਨਸੀਬ ਦੇ ਮਾਲਾ ਦੇ ਮਣਕੇ, ਮਾਲਾ ਦੇ ਮਣਕੇ, ਫੇਰਨ ਗੇੜ ਨਸੀਬ ਦੇ ਮਾਲਾ ਦੇ ਮਣਕੇ, ਛੜਿਆਂ ਘਰ ਸੁਹਾਗ ਦੀ ਆ ਝਾਂਜਰ ਛਣਕੇ।
ਓ ਰਾਸ ਪਲਾਂ ਵਿੱਚ ਹੋਵੰਦੇ ਜੋ ਕਾਜ ਸੁਹੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਜਿਸ ਨੂੰ ਝੁਕਣਾ ਆ ਗਿਆ ਸਾਧੂ ਦੇ ਅੱਗੇ, ਭਾਗ ਸਮਝ ਲਓ ਪਲਾਂ ਵਿੱਚ ਉਹਨਾਂ ਨੂੰ ਲੱਗੇ।
ਓ ਖੁੱਲ੍ਹਣ ਝੱਟ ਤਕਦੀਰ ਜੋ ਦਰਵਾਜ਼ੇ ਭੇੜੇ, ਦਰਵਾਜ਼ੇ ਭੇੜੇ। ਖੁੱਲ੍ਹਣ ਝੱਟ ਤਕਦੀਰ ਜੋ ਦਰਵਾਜ਼ੇ ਭੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।
ਓ ਅਮਰਜੀਤ ਸਭਰਾ ਕਹੇ ਸਿਫਤਾਂ ਦੇ ਸਾਗਰ, ਨਾਲ ਗੁਣਾਂ ਦੇ ਭਰ ਦਿਓ ਅਕਲਾਂ ਦੀ ਗਾਗਰ।
ਓ ਗਿੱਲ ਕਰਮ ਵਰਿਆਮ ਰਹੋ ਹੋ ਚਰਨਾਂ ਨੇੜੇ, ਸੱਚੇ ਸਾਧੂ ਤਾਰਦੇ ਡੁੱਬਿਆਂ ਦੇ ਬੇੜੇ।